ਬ੍ਰਦਰ ਜੀ, ਤੁਸੀਂ ਇਹ ਆਮ ਆਦਮੀ ਪਾਰਟੀ ਨੂੰ ਹੀ ਜੁਆਇਨ ਕਿਉਂ ਕੀਤਾ?
ਬ੍ਰਦਰ ਜੀ, ਬੀਤੇ ਸਮੇਂ ਦੇ ਵਿੱਚ ਜਿੰਨੀਆਂ ਵੀ ਸਰਕਾਰਾਂ ਆਈਆਂ, ਸਪੋਜ਼ then even then ਕਿ ਜਿਵੇਂ ਕਾਂਗਰਸ ਪਾਰਟੀ ਲਾ ਲਓ, ਅਕਾਲੀ ਦਲ ਲਾ ਲਓ, ਬੀਜੇਪੀ ਪਾਰਟੀ ਲਾ ਲਓ, ਇਹਨਾਂ ਸਾਡੀਆਂ ਕੌਮਾਂ ਨੂੰ ਯੂਜ਼ ਐਂਡ ਥਰੋ ਕੀਤਾ, ਵਰਤਿਆ ਤੇ ਵਰਤ ਕੇ ਸੁੱਟ ਦਿੱਤਾ। ਸਰਕਾਰ ਨੂੰ ਸੱਤਾ ਦੇ ਵਿੱਚ ਆਏ ਹੋਏ ਸਿਰਫ ਦੋ ਸਾਲ ਹੀ ਹੋਏ ਨੇ, ਤਾਂ ਅਸੀਂ ਬੀਤੇ ਸਮੇਂ ਦੇ ਵਿੱਚ ਦੇਖਿਆ ਕਿ ਕਾਫੀ ਕੁਛ ਸਰਕਾਰ ਨੇ ਸੁਧਾਰ ਲਿਆਂਦਾ ਹੈਗਾ ਵਾ। ਅਗਰ ਅਸੀਂ ਹਜ਼ਾਰ ਰੁਪਏ ਦੀ ਗੱਲ ਕਰੀਏ, ਦੇਖੋ ਕਿ ਅਗਰ ਮੰਨ ਲਓ ਕੋਈ ਬੱਚਾ ਸਕੂਲ ਜਾਂਦਾ ਵਾ ਤੇ ਈਵਨ then ਕਿ ਉਹ ਬੱਚਾ ਪੂਰਾ ਸਾਲ ਸਕੂਲ ਜਾ ਕੇ ਪੜ੍ਹ ਕੇ ਫਿਰ ਉਹਦਾ ਰਿਜ਼ਲਟ ਆਉਂਦਾ ਵਾ। ਇਹ ਸਰਕਾਰ ਨੂੰ ਸਿਰਫ ਅਜੇ ਦੋ ਸਾਲ ਹੋਏ ਨੇ। ਤੁਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਹਜ਼ਾਰ ਰੁਪਏ ਦੀ ਗਰੰਟੀ ਵੀ ਬਹੁਤ ਹੀ ਜਲਦੀ ਹੀ ਪੂਰੀ ਹੋਣ ਵਾਲੀ ਹੈਗੀ ਆ। ਸ੍ਰੀ ਭਗਵੰਤ ਸਿੰਘ ਮਾਨ ਦੇ ਕੋਲੋਂ ਇਹਨਾਂ ਮੈਨੂੰ ਇੱਕ ਸਰੋਪੇ ਸਰੋਪਾ ਪਵਾ ਕੇ ਪਾਰਟੀ ਨੂੰ ਜੁਆਇਨ ਕਰਵਾਇਆ।
ਕਿੱਥੇ ਪਵਾਇਆ ਸਰੋਪਾ?
ਬ੍ਰਦਰ ਜੀ, ਇਹ ਸਰੋਪਾ ਕਾਦੀਆਂ ਦੇ ਵਿੱਚ, ਹਲਕਾ ਕਾਦੀਆਂ, ਜੋ ਕਿ ਜਗਰੂਪ ਸਿੰਘ ਸੇਖਵਾਂ ਦਾ ਹਲਕਾ ਵਾ।
ਹਾਂਜੀ, ਪ੍ਰੇਜ਼ ਦਾ ਲਾਰਡ। ਜਿੱਦਾਂ ਕਿ ਤੁਹਾਨੂੰ ਪਤਾ ਇਲੈਕਸ਼ਨਾਂ ਦਾ ਮਾਹੌਲ ਚੱਲ ਰਿਹਾ ਵਾ, ਆਓ ਗੱਲਬਾਤ ਕਰਦੇ ਆਪਾਂ ਬ੍ਰਦਰ ਜੀ ਨਾਲ, ਬ੍ਰਦਰ ਜੀ ਦਾ ਕੀ ਕਹਿਣਾ। ਹਾਂਜੀ, ਪ੍ਰੇਜ਼ ਦਾ ਲਾਰਡ ਬ੍ਰਦਰ, ਔਰ ਕੀ ਨਾਮ ਤੁਹਾਡਾ, ਕੀ ਕਹਿਣਾ ਚਾਹੁੰਦੇ ਤੁਸੀਂ?
Praise the Lord brother, good morning, ਜੈ ਮਸੀਹ ਕੀ। ਮੇਰਾ ਨਾਮ ਯੂਨਸ ਮਸੀਹ ਭੱਟੀ, ਆਨੰਦ ਗ੍ਰੇਸ ਵੈਲਫੇਅਰ ਸੁਸਾਇਟੀ ਦਾ ਮੈਂ ਚੇਅਰਮੈਨ ਹੈਗਾ ਵਾਂ। ਤਾਂ ਸਾਡੇ ਦੇਸ਼ ਦੇ ਵਿੱਚ ਵਸਦੇ ਪੰਜਾਬੀਆਂ ਨੂੰ ਅਤੇ ਈਸਾਈ ਭਾਈਚਾਰੇ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਹੱਥ ਜੋੜ ਕੇ ਜੈ ਮਸੀਹ ਦੀ।
ਅ, ਬਹੁਤ ਹੀ ਖੁਸ਼ੀ ਦੀ ਗੱਲ ਹੈ ਬ੍ਰਦਰ ਜੀ, ਜੋ ਕਿ ਤੁਸੀਂ ਆਮ ਆਦਮੀ ਪਾਰਟੀ ਜੁਆਇਨ ਕੀਤੀ, ਔਰ ਇਸ ਬਾਰੇ ਕੀ ਕਹਿਣਾ ਤੁਹਾਡਾ?
ਸਭ ਤੋਂ ਪਹਿਲਾਂ ਤੇ ਬ੍ਰਦਰ ਜੀ, ਮੈਂ ਧੰਨਵਾਦ ਕਰਦਾ ਵਾਂ ਸਾਡੇ ਪੰਜਾਬ ਦੀ ਸ਼ਾਨ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ ਦਾ, ਜੋ ਕਿ ਬੀਤੇ ਦਿਨਾਂ ਦੇ ਵਿੱਚ ਬਹੁਤ ਹੀ ਵੱਡੀ ਈਸਾਈ ਭਾਈਚਾਰੇ ਦੇ ਵਿੱਚ ਜੋ ਕਿ ਸਾਨੂੰ ਉਹਨਾਂ ਨੇ ਪ੍ਰਮੋਟ ਕੀਤਾ ਵਾ। ਤੇ ਸਾਡੇ ਹਲਕੇ ਦੇ ਉਮੀਦਵਾਰ, ਗੁਰਦਾਸਪੁਰ ਹਲਕੇ ਦੇ ਉਮੀਦਵਾਰ ਸ੍ਰੀ ਅਮਨ ਸ਼ੇਰ ਸਿੰਘ ਸੈਰੀ ਕਲਸੀ ਜੀ, ਐਮ ਐਲ ਏ ਬਟਾਲਾ, ਤੇ ਮੇਰੀ ਸਮੁੱਚੀ ਟੀਮ, ਜੋ ਕਿ ਜਿਸ ਦੇ ਵਿੱਚ ਪਾਦਰੀ ਮੈਥਿਊ ਜੀ, ਰਾਣਾ ਰਣਬੀਰ ਸਿੰਘ ਜੀ, ਨਿਰਮਲ ਮਸੀਹ ਭੱਟੀ ਅਤੇ ਸੋਨੂ ਵੀ ਆਈ ਪੀ ਜੀ ਦੇ ਦੁਆਰਾ ਜੋ ਕਿ ਬੀਤੇ ਦਿਨਾਂ ਦੇ ਵਿੱਚ ਸ੍ਰੀ ਭਗਵੰਤ ਸਿੰਘ ਮਾਨ ਦੇ ਕੋਲੋਂ ਇਹਨਾਂ ਮੈਨੂੰ ਇੱਕ ਸਰੋਪੇ ਸਰੋਪਾ ਪਵਾ ਕੇ ਪਾਰਟੀ ਨੂੰ ਜੁਆਇਨ ਕਰਵਾਇਆ।
ਕਿੱਥੇ ਪਵਾਇਆ ਸਰੋਪਾ?
ਬ੍ਰਦਰ ਜੀ, ਇਹ ਸਰੋਪਾ ਕਾਦੀਆਂ ਦੇ ਵਿੱਚ, ਹਲਕਾ ਕਾਦੀਆਂ, ਜੋ ਕਿ ਜਗਰੂਪ ਸਿੰਘ ਸੇਖਵਾਂ ਦਾ ਹਲਕਾ ਵਾ, ਉਸ ਦੇ ਵਿੱਚ ਇੱਕ ਬਹੁਤ ਹੀ ਵੱਡੀ ਰੈਲੀ ਸੀ, ਜਿਹਦੇ ਵਿੱਚ ਕਾਫੀ ਭਾਰੀ ਕਤਾਰ ਦੇ ਵਿੱਚ ਇਕੱਠ ਹੋਇਆ ਸੀ, ਜਿਸ ਦੇ ਵਿੱਚ ਨੀਅਰ ਅਬਾਊਟ ਸਮਥਿੰਗ ਕੋਈ ਦਸ ਕੁ ਹਜ਼ਾਰ ਲੋਕ ਦੇ ਵਿੱਚ ਸਾਡੀ ਪਬਲਿਕ ਦੇ ਸਾਹਮਣੇ ਇਹਨਾਂ ਮੈਨੂੰ ਇਹ ਮਾਣ ਸਤਿਕਾਰ ਦਿੱਤਾ ਹੈਗਾ।
ਔਰ ਤੁਹਾਨੂੰ ਵਿਸ਼ਵਾਸ ਹੈ ਕਿ ਆਮ ਆਦਮੀ ਪਾਰਟੀ ਜਿੱਤੇਗੀ ਔਰ ਖੜੀ ਰਹੇਗੀ ਮਸੀਹ ਲੋਕਾਂ ਦੇ ਨਾਲ?
ਬ੍ਰਦਰ ਜੀ, ਮੈਨੂੰ ਆਪਣੀ ਟੀਮ ਦੇ ਉੱਪਰ ਵਿਸ਼ਵਾਸ ਆ, ਜੋ ਕਿ ਜਿਹੜੀ ਟੀਮ ਦਿਨ ਰਾਤ ਮਿਹਨਤ ਕਰਕੇ ਪੱਬਾਂ ਭਾਰ ਹੋ ਕੇ ਇਸ ਪਾਰਟੀ ਦੇ ਵਿੱਚ ਮੇਰੀ ਸਪੋਰਟ ਕਰਦੀ ਪਈ ਆ। ਤੁਹਾਨੂੰ ਹੰਡਰਡ ਪਰਸੈਂਟ ਕੀ ਇੱਕ ਸੌ ਦਸ ਪਰਸੈਂਟ ਵਿਸ਼ਵਾਸ ਆ ਕਿ ਜਿੱਤ ਜਿਹੜੀ ਬਹੁਤ ਕਿਤੇ ਦੂਰ ਨਹੀਂ ਹੈਗੀ, ਬਹੁਤ ਹੀ ਜਲਦੀ ਤੁਸੀਂ ਖੁਦ ਹੀ ਦੇਖ ਲਓਗੇ ਕਿ ਜਿੱਤ ਉਹਨਾਂ ਦੀ ਝੋਲੀ ਦੇ ਵਿੱਚ ਪਵੇਗੀ।
ਤੇ ਆਮ ਆਦਮੀ ਪਾਰਟੀ ਨੂੰ ਹੀ ਜੁਆਇਨ ਕਿਉਂ ਕੀਤਾ?
ਬ੍ਰਦਰ ਜੀ, ਬੀਤੇ ਸਮੇਂ ਦੇ ਵਿੱਚ ਜਿੰਨੀਆਂ ਵੀ ਸਰਕਾਰਾਂ ਆਈਆਂ, ਸਪੋਜ਼ then even then ਕਿ ਜਿਵੇਂ ਕਾਂਗਰਸ ਪਾਰਟੀ ਲਾ ਲਓ, ਅਕਾਲੀ ਦਲ ਲਾ ਲਓ, ਬੀਜੇਪੀ ਪਾਰਟੀ ਲਾ ਲਓ, ਇਹਨਾਂ ਸਾਡੀਆਂ ਕੌਮਾਂ ਨੂੰ ਯੂਜ਼ ਐਂਡ ਥਰੋ ਕੀਤਾ, ਵਰਤਿਆ ਤੇ ਵਰਤ ਕੇ ਸੁੱਟ ਦਿੱਤਾ। ਜੋ ਕਿ ਸਰਕਾਰਾਂ ਦਾ ਹੀ ਕਹਿਣਾ ਵਾ ਕਿ ਜਿੰਨਾ ਵੀ ਈਸਾਈ ਭਾਈਚਾਰਾ ਲਾ ਲਓ, ਚਾਹੇ ਐਸੀ ਭਾਈਚਾਰਾ ਲਾ ਲਓ, ਇਹਨਾਂ ਨੂੰ ਅਸੀਂ ਸਿਰਫ ਆਪਣੀਆਂ ਰੈਲੀਆਂ ਤੇ ਆਪਣੀਆਂ ਗੱਡੀਆਂ ਦੇ ਅੱਗੇ ਦਾਰੂ ਪਿਆ ਕੇ ਭੰਗੜਾ ਪਾਉਣ ਤੇ ਨਾਅਰਿਆਂ ਮਾਰਨ ਦੇ ਵਾਸਤੇ ਰੱਖਿਆ ਹੈਗਾ ਵਾ। ਇੱਕ ਨਾਲ ਹੀ ਮੈਂ ਗੱਲ ਇਹ ਕਹਿਣੀ ਚਾਹੁੰਦਾ ਕਿ ਇਸ ਪਾਰਟੀ ਜਿਹੜੀ ਆਮ ਆਦਮੀ ਪਾਰਟੀ ਆਮ ਲੋਕਾਂ ਦੇ ਲਈ ਆ, ਕਿ ਉਹਨਾਂ ਇੱਕ ਆਮ ਆਦਮੀ ਨੂੰ ਪੂਰੀ ਪਬਲਿਕ ਦੇ ਵਿੱਚ ਪ੍ਰਮੋਟ ਕੀਤਾ। ਇਹ ਬਹੁਤ ਹੀ ਖੁਸ਼ੀ ਦੀ ਗੱਲ ਵੀ ਆ ਤੇ ਇਤਿਹਾਸ ਵੀ ਇਸ ਚੀਜ਼ ਦਾ ਗਵਾਹ ਹੈਗਾ ਵਾ ਕਿ ਅਜੇ ਤੱਕ ਕਿਸੇ ਵੀ ਪਾਰਟੀ ਨੇ ਕਿਸੇ ਨੀਚੇ ਵਰਗ ਦੇ ਲੋਕ ਨੂੰ ਪ੍ਰਮੋਟ ਨਹੀਂ ਕੀਤਾ ਹੈਗਾ, ਕਿਉਂਕਿ ਜੋ ਮਾਣ ਸਤਿਕਾਰ ਇਹਨਾਂ ਸਾਡੀ ਕੌਮ ਨੂੰ ਦਿੱਤਾ ਹੈਗਾ ਵਾ, ਅਸੀਂ ਬਹੁਤ ਹੀ ਧੰਨਵਾਦ ਕਰਦੇ ਹਾਂ ਇਹਨਾਂ ਦਾ।
ਕਿਉਂਕਿ ਅਗਰ ਅਸੀਂ ਗੱਲ ਕਰੀਏ ਕਿ ਇਸ ਪਾਰਟੀ ਨੂੰ ਜੁਆਇਨ ਕੀਤਾ, ਇਹਦੇ ਵਿੱਚ ਮੈਂ ਦੱਸਣਾ ਚਾਹੁੰਦਾ ਵਾਂ ਕਿ ਬੀਤੇ ਦਿਨਾਂ ਦੇ ਵਿੱਚ ਸਾਡੇ ਹਲਕਾ ਵਿਧਾਇਕ ਉਮੀਦਵਾਰ ਅਮਨਸ਼ੇਰ ਸਿੰਘ ਸੈਰੀ ਕਲਸੀ ਦੇ ਦੁਆਰਾ ਜੋ ਕਿ ਸੰਵਿਧਾਨ ਸਭਾ ਦੇ ਵਿੱਚ ਇੱਕ ਮੁੱਦਾ ਉਠਾਇਆ ਗਿਆ ਕਬਰਾਂ ਦਾ ਲੈ ਕੇ, ਕਿਉਂਕਿ ਕ੍ਰਿਸਚਨ ਭਾਈਚਾਰੇ ਦਾ ਕਾਫੀ ਲੰਬੇ ਸਮੇਂ ਤੋਂ ਇਸ ਚੀਜ਼ ਦਾ ਇਤਰਾਜ਼ ਚੱਲਦਾ ਪਿਆ ਸੀ ਕਿ ਸਾਡੇ ਮਸਲੇ ਨਹੀਂ ਹੱਲ ਹੁੰਦੇ, ਸਾਡੇ ਕਬਰਾਂ ਦੇ ਮੁੱਦੇ ਨਹੀਂ ਚੁੱਕੇ ਜਾਂਦੇ ਹੈਗੇ। ਅਤੇ ਇਸ ਕਰਕੇ ਅਸੀਂ ਸਭ ਤੋਂ ਵੱਧ ਇਸ ਮੁੱਦੇ ਦਾ ਧੰਨਵਾਦ ਕਰਦੇ ਹਾਂ ਕਿ ਹੋ ਸਕਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਜਿਹੜਾ ਮੁੱਦਾ ਚੁੱਕਿਆ ਸਾਡੀ ਕੌਮ ਦੇ ਲਈ ਇੱਕ ਬਹੁਤ ਹੀ ਵਧੀਆ ਮੈਸੇਜ ਹੋਵੇ ਅਤੇ ਇਹਦਾ ਹੱਲ ਵੀ ਹੋ ਸਕਦਾ ਹੈਗਾ।
ਇਹ ਕਬਰਾਂ ਦੀ ਗੱਲ ਕਿੱਥੋਂ ਦੀ ਬ੍ਰਦਰ?
ਇਹ ਕਬਰਾਂ ਦੀ ਕਿ ਅਸੀਂ ਪਿੰਡ ਪਿੰਡ ਜਦੋਂ ਜਾਂਦੇ ਹਾਂ, ਦੇਖਦੇ ਹਾਂ, ਜਿੱਥੇ ਵੀ ਮੰਨ ਲਓ ਕੋਈ ਸੋਗ ਦਾ ਸਮਾਂ ਆਉਂਦਾ, ਅਸੀਂ ਜਾਂਦੇ ਹਾਂ ਕਿ ਜਗ੍ਹਾ ਬਹੁਤ ਹੀ ਘੱਟ ਜਗ੍ਹਾ ਪਾਈ ਜਾਂਦੀ ਆ। ਜਦੋਂ ਅਸੀਂ ਮੰਨ ਲਓ ਕੋਈ ਉਸੇ ਮੁਰਦਾ ਲੈ ਕੇ ਜਾਂਦੇ ਹਾਂ ਅਤੇ ਜਦੋਂ ਉਹਦੀ ਕਬਰ ਪੁੱਟੀ ਜਾਂਦੀ ਆ ਅਤੇ ਪੁਰਾਣੇ ਜਿਹੜੇ ਉਸ ਦੇ ਵਿੱਚ ਮੁਰਦਾ ਹੁੰਦੇ ਨੇ, ਉਹ ਉਹਨਾਂ ਦੇ ਵਿੱਚ ਉਹਨਾਂ ਦੇ ਕੰਗਾਲ ਨਿਕਲਦੇ ਨੇ। ਇਸ ਕਰਕੇ ਇਹ ਮੁੱਦਾ ਜਿਹੜਾ ਸਾਡੇ ਹਲਕਾ ਵਿਧਾਇਕ ਨੇ ਇਸ ਮੁੱਦੇ ਨੂੰ ਚੁੱਕਿਆ ਹੈਗਾ ਵਾ।
ਬਹੁਤ ਵਧੀਆ ਗੱਲ ਆ। ਬ੍ਰਦਰ, ਆਜ਼ਾਦ ਉਮੀਦਵਾਰ ਈਸਾਈ ਭਾਈਚਾਰੇ ਬਾਰੇ ਤੁਹਾਡਾ ਕੀ ਕਹਿਣਾ?
ਬ੍ਰਦਰ ਜੀ, ਆਜ਼ਾਦ ਉਮੀਦਵਾਰ ਅਸੀਂ ਫਿਰ ਕਹਿ ਸਕਦੇ ਹਾਂ ਅਗਰ ਇੱਕ ਕੈਂਡੀਡੇਟ ਖੜ੍ਹਾ ਹੋਵੇ, ਠੀਕ ਆ। ਬੀਤੇ ਦਿਨਾਂ ਦੇ ਵਿੱਚ ਜਦੋਂ ਇਲੈਕਸ਼ਨਾਂ ਦਾ ਕੋਈ ਦੌਰ ਨਹੀਂ ਸੀ ਹੈਗਾ, ਇਹਨਾਂ ਦੇ ਨਾਲ ਕਾਫੀ ਮੀਟਿੰਗਾਂ ਹੋਈਆਂ ਕੁਛ ਲੋਕਾਂ ਦੇ ਨਾਲ, ਕਿ ਅਸੀਂ ਮੀਟਿੰਗਾਂ ਦੇ ਦੌਰਾਨ ਇਹੀ ਡਿਸਕਸ ਕੀਤਾ ਕਿ ਅਗਰ ਮੰਨ ਲਓ ਇਲੈਕਸ਼ਨ ਲੜਨੀ ਆ ਕਿਸੇ ਕ੍ਰਿਸਚਨ ਲੀਡਰ ਨੇ, ਤਾਂ ਅਸੀਂ ਉਸ ਨੂੰ ਇੱਕ ਕਿਸੇ ਪਾਰਟੀ ਤੋਂ ਇਲੈਕਸ਼ਨ ਲੜੀ ਜਾਵੇ, ਕਿਸੇ ਚੋਣ ਨਿਸ਼ਾਨ ਤੋਂ ਜੋ ਕਿ ਰਜਿਸਟਰਡ ਆ ਪਾਰਟੀਆਂ ਦੇ ਚੋਣ ਨਿਸ਼ਾਨ, ਉਹਨਾਂ ਤੋਂ ਇਲੈਕਸ਼ਨ ਲੜੀ ਜਾਵੇ। ਬਟ ਇਹਨਾਂ ਨੂੰ ਉਹ ਚੀਜ਼ ਸਾਡੀ ਸਮਝ ਨਹੀਂ ਆਈ ਹੈਗੀ, ਕਿਉਂਕਿ ਇਹਨਾਂ ਆਪਣੀ ਮਨਮਰਜ਼ੀ ਕੀਤੀ ਹੈਗੀ। ਇਹਦੇ ਵਿੱਚ ਅਲੱਗ-ਅਲੱਗ ਸ਼ਹਿਰਾਂ ਤੋਂ ਉਮੀਦਵਾਰ ਖੜ੍ਹੇ ਹੋ ਗਏ ਨੇ, ਜੋ ਕਿ ਇਹਨਾਂ ਨੇ ਸਾਡੇ ਨਾਲ ਜਿੰਨੀਆਂ ਵੀ ਮੀਟਿੰਗਾਂ ਕੀਤੀਆਂ, ਸਲਾਹਾਂ ਕੀਤੀਆਂ, ਉਹਨਾਂ ਦੇ ਉੱਪਰ ਇਹ ਖੜ੍ਹੇ ਨਹੀਂ ਉਤਰੇ ਹੈਗੇ। ਇਸ ਦਾ ਰਿਜ਼ਲਟ ਬ੍ਰਦਰ ਜੀ ਤੁਸੀਂ ਮੇਬੀ ਦਿਨ ਥੋੜ੍ਹੇ ਹੀ ਰਹਿ ਗਏ ਨੇ ਅਤੇ ਚਾਰ ਤਰੀਕ ਨੂੰ ਇਹਦਾ ਰਿਜ਼ਲਟ ਤੁਸੀਂ ਖੁਦ ਹੀ ਦੇਖ ਲਓਗੇ ਕਿ ਇਹਦਾ ਰਿਜ਼ਲਟ ਕੀ ਆ ਰਿਹਾ ਹੈਗਾ।
ਅ, ਜੋ ਕਿ ਹਜ਼ਾਰ ਰੁਪਏ ਵਾਲੀ ਗੱਲ ਬ੍ਰਦਰ, ਇਹਦੇ ਬਾਰੇ ਕੀ ਕਹਿਣਾ ਤੁਹਾਡਾ?
ਬ੍ਰਦਰ ਜੀ, ਮਾਨ ਸਰਕਾਰ ਦਾ ਇਹ ਦਾਅਵਾ ਸੀ ਕਿ ਜਿੰਨੀਆਂ ਵੀ ਪੰਜਾਬ ਦੇ ਵਿੱਚ ਗਰੰਟੀਆਂ ਨੇ, ਚਾਹੇ ਉਹ ਬਿਜਲੀ ਦੀ ਗਰੰਟੀ ਲਾ ਲਓ, ਚਾਹੇ ਅਸੀਂ ਉਹ ਹਜ਼ਾਰ ਹਜ਼ਾਰ ਰੁਪਇਆ ਸਾਡੀਆਂ ਭੈਣਾਂ ਨੂੰ ਦੇਣ ਦੀ ਗਰੰਟੀ ਲਾ ਲਓ, ਇਹ ਸਭ ਗਰੰਟੀਆਂ ਸਮੇਂ ਦੇ ਦੌਰਾਨ ਦੌਰਾਨ ਪੂਰੀਆਂ ਹੋ ਰਹੀਆਂ ਨੇ। ਜਿਵੇਂ ਕਿ ਅਸੀਂ ਦੇਖਿਆ ਕਿ ਬੀਤੇ ਦਿਨਾਂ ਦੇ ਵਿੱਚ, ਬੀਤੇ ਮਹੀਨਿਆਂ ਦੇ ਵਿੱਚ ਜਿੰਨੇ ਵੀ ਮੋਰ ਦੈਨ ਸਮਥਿੰਗ ਅੱਸੀ ਪਰਸੈਂਟ ਤੋਂ ਨੱਬੇ ਪਰਸੈਂਟ ਜਿਹੜੇ ਬਿੱਲ ਜ਼ੀਰੋ ਆ ਰਹੇ ਨੇ, ਈਵਨ then ਕਿ ਸਾਡਾ ਖੁਦ ਦਾ ਬਿੱਲ ਵੀ ਜ਼ੀਰੋ ਆ ਰਿਹਾ ਹੈਗਾ ਵਾ। ਦੇਖੋ, ਅਗਰ ਇੱਕ ਪਰਿਵਾਰ ਦਾ ਦੋ ਮਹੀਨੇ ਦਾ ਬਿੱਲ ਅਸੀਂ ਜ਼ਿਆਦਾ ਜ਼ਿਆਦਾ ਨਾ ਕਰੀਏ ਤਾਂ ਪੰਜ ਤੋਂ ਅੱਠ ਹਜ਼ਾਰ ਬਿੱਲ ਆਉਂਦਾ ਵਾ। ਅਗਰ ਉਹ ਸੇਫ ਹੋ ਰਿਹਾ, ਬਚ ਰਿਹਾ, ਤਾਂ ਅਸੀਂ ਆਪਣੇ ਘਰ ਨੂੰ ਵਧੀਆ ਤਰੀਕੇ ਦੇ ਨਾਲ ਚਲਾ ਸਕਦੇ ਹਾਂ। ਦੂਸਰੀ ਗੱਲ, ਮੈਂ ਹਜ਼ਾਰ ਰੁਪਏ ਗਰੰਟੀ ਦੀ ਗੱਲ ਕਰਨੀ ਚਾਹੁੰਦਾ ਵਾਂ। ਦੇਖੋ, ਅਜੇ ਸਰਕਾਰ ਨੂੰ ਸੱਤਾ ਦੇ ਵਿੱਚ ਆਏ ਹੋਏ ਸਿਰਫ ਦੋ ਸਾਲ ਹੀ ਹੋਏ ਨੇ, ਤਾਂ ਅਸੀਂ ਬੀਤੇ ਸਮੇਂ ਦੇ ਵਿੱਚ ਦੇਖਿਆ ਕਿ ਕਾਫੀ ਕੁਛ ਸਰਕਾਰ ਨੇ ਸੁਧਾਰ ਲਿਆਂਦਾ ਹੈਗਾ ਵਾ। ਅਗਰ ਅਸੀਂ ਹਜ਼ਾਰ ਰੁਪਏ ਦੀ ਗੱਲ ਕਰੀਏ, ਦੇਖੋ ਕਿ ਅਗਰ ਮੰਨ ਲਓ ਕੋਈ ਬੱਚਾ ਸਕੂਲ ਜਾਂਦਾ ਵਾ ਅਤੇ ਈਵਨ then ਕਿ ਉਹ ਬੱਚਾ ਪੂਰਾ ਸਾਲ ਸਕੂਲ ਜਾ ਕੇ ਪੜ੍ਹ ਕੇ ਫਿਰ ਉਹਦਾ ਰਿਜ਼ਲਟ ਆਉਂਦਾ ਵਾ। ਇਹ ਸਰਕਾਰ ਨੂੰ ਸਿਰਫ ਅਜੇ ਦੋ ਸਾਲ ਹੋਏ ਨੇ, ਤੁਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਹਜ਼ਾਰ ਰੁਪਏ ਦੀ ਗਰੰਟੀ ਵੀ ਬਹੁਤ ਹੀ ਜਲਦੀ ਹੀ ਪੂਰੀ ਹੋਣ ਵਾਲੀ ਹੈਗੀ ਆ। ਨਾਲ ਹੀ ਮੈਂ ਇੱਕ ਚੀਜ਼ ਦੱਸਣੀ ਚਾਹੁੰਦਾ ਵਾਂ ਕਿ ਅਗਰ ਇਹ ਆਪਣੀਆਂ ਗਰੰਟੀਆਂ 'ਤੇ ਪੂਰੇ ਨਹੀਂ ਉਤਰਦੇ ਹੈਗੇ ਤਾਂ ਮੇਰੇ ਹਿਸਾਬ ਦੇ ਨਾਲ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਵੋਟਾਂ ਦੇ ਹੱਕਦਾਰ ਨਹੀਂ ਹੈਗੇ।
ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਮਾਨ ਸਰਕਾਰ ਨੂੰ, ਅਸੀਂ ਕਹਿਣਾ ਚਾਹੁੰਦੇ ਹਾਂ ਵੀ ਅਗਰ ਆਪਣੀਆਂ ਸਾਰੀਆਂ ਗਰੰਟੀਆਂ ਨੂੰ ਪੂਰਾ ਕਰਨ ਤੇ ਦੋ ਹਜ਼ਾਰ ਸਤਾਈ ਦੇ ਵਿੱਚ ਵੀ ਇੱਕ ਵੱਡੇ, ਜਿਸ ਤਰ੍ਹਾਂ ਬਾਨਵੇਂ ਐਮ ਐਲ ਏ ਇੱਕ ਇਤਿਹਾਸ ਰਚ ਦਿੱਤਾ ਇਸ ਪਾਰਟੀ ਨੇ, ਤਾਂ ਹੋ ਸਕਦਾ ਕਿ ਅਗਰ ਇਹ ਸਾਰੀਆਂ ਗਰੰਟੀਆਂ ਪੂਰੀਆਂ ਕਰਨ ਤੇ ਜਿੰਨੀਆਂ ਵੀ ਸੀਟਾਂ ਨੇ ਪੰਜਾਬ ਦੇ ਵਿੱਚ, ਉਹ ਸਾਰੀਆਂ ਦੀਆਂ ਸਾਰੀਆਂ ਆਉਣ ਵਾਲੇ ਸਮੇਂ ਦੇ ਵਿੱਚ ਲੈ ਕੇ ਜਾਣਗੇ।
ਹਾਂਜੀ ਬ੍ਰਦਰ, ਬਹੁਤ ਵਧੀਆ ਗੱਲ ਆ ਕਿ ਗਰੀਬ ਦਾ ਬਿੱਲ ਵੀ ਜ਼ੀਰੋ ਆ ਰਿਹਾ ਅਤੇ ਅਮੀਰ ਦਾ ਬਿੱਲ ਵੀ ਜ਼ੀਰੋ ਆ ਰਿਹਾ।
ਬ੍ਰਦਰ ਜੀ, ਇਹੀ ਤਾਂ ਇੱਕ ਮੈਸੇਜ ਹੈਗਾ ਵਾ ਕਿ ਦੇਖੋ, ਹਰੇਕ ਬੰਦੇ ਦਾ ਬਿੱਲ ਜ਼ੀਰੋ ਆ ਰਿਹਾ ਵਾ। ਇਹਦੇ ਨਾਲ ਸਾਡਾ ਘਰ ਦਾ ਗੁਜ਼ਾਰਾ ਵਧੀਆ ਤਰੀਕੇ ਦੇ ਨਾਲ ਚੱਲ ਸਕਦਾ ਵਾ, ਖਾਸ ਕਰਕੇ ਜੋ ਗਰੀਬ ਵਰਗ ਦੇ ਲੋਕ ਨੇ, ਜਿਨ੍ਹਾਂ ਦੇ ਕੋਲ ਕਈ ਵਾਰ ਰਾਸ਼ਨ ਨਹੀਂ ਹੁੰਦਾ ਬਟ ਉਹਨਾਂ ਨੂੰ ਬਿੱਲ ਤਾਰਨਾ ਪੈਂਦਾ ਵਾ। ਜਦੋਂ ਅਸੀਂ ਬਿੱਲ ਅਸੀਂ ਨਹੀਂ ਤਾਰਾਂਗੇ, ਬਿੱਲ ਸਾਡੇ ਜ਼ੀਰੋ ਆ ਰਹੇ ਨੇ, ਤਾਂ ਅਸੀਂ ਆਪਣੇ ਪਰਿਵਾਰ ਨੂੰ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਚਲਾ ਸਕਦੇ ਹੈਗੇ ਹਾਂ।
ਹਾਂਜੀ ਹਾਂਜੀ ਬਹੁਤ ਵਧੀਆ ਬ੍ਰਦਰ। ਕੀ ਤੁਹਾਨੂੰ ਬ੍ਰਦਰ ਵਿਸ਼ਵਾਸ ਹੈ ਕਿ ਆਮ ਆਦਮੀ ਪਾਰਟੀ ਕ੍ਰਿਸਚਨ ਲੋਕਾਂ ਦੇ, ਮਸੀਹ ਲੋਕਾਂ ਦੇ ਨਾਲ ਖੜ੍ਹੀ ਰਹੇਗੀ ਔਰ ਸਾਥ ਦੇਵੇਗੀ?
ਬ੍ਰਦਰ ਜੀ, ਪੂਰਾ ਵਿਸ਼ਵਾਸ ਆ, ਕਿਉਂਕਿ ਸਾਡੇ ਬੀਤੇ ਦਿਨਾਂ ਦੇ ਵਿੱਚ ਸੀ ਐਮ ਸਾਹਿਬ ਦੇ ਨਾਲ ਮੀਟਿੰਗ ਹੋ ਚੁੱਕੀ ਆ, ਉਹਨਾਂ ਵਿਸ਼ਵਾਸ ਦਿਵਾਇਆ ਵਾ। ਦੇਖੋ ਜੀ, ਪਿਛਲੇ ਦਿਨਾਂ ਦੇ ਵਿੱਚ ਇੱਕ ਮੁੱਦਾ ਉੱਠਿਆ ਸੀ ਕਿ ਆਪਣੇ ਫੈਸਟੀਵਲ ਮਨਾਉਣ ਤੋਂ ਮਨਾ ਕੀਤਾ ਗਿਆ ਸੀ ਈਸਾਈ ਭਾਈਚਾਰੇ ਨੂੰ, ਬਟ ਸੀ ਐਮ ਸਾਹਿਬ ਨੇ ਖੁਦ ਇਸ ਚੀਜ਼ ਨੂੰ ਕਲੀਅਰ ਕੀਤਾ ਹੈਗਾ ਵਾ ਕਿ ਰਜਿਸਟਰਡ ਐਂਡ ਇੰਟਰਨੈਸ਼ਨਲ ਫੈਸਟੀਵਲ ਆ, ਤੁਸੀਂ ਖੁੱਲ੍ਹ ਦਿਲੀ ਦੇ ਨਾਲ ਇਸ ਫੈਸਟੀਵਲ ਨੂੰ ਮਨਾਓ। ਤੇ ਮੈਂ ਆਉਣ ਵਾਲੇ ਦਿਨਾਂ ਦੇ ਵਿੱਚ ਜਦੋਂ ਵੀ ਫੈਸਟੀਵਲ ਆਏਗਾ, ਮੈਂ ਖੁਦ ਆ ਕੇ ਇਸ ਆਪਣੇ ਫੈਸਟੀਵਲ ਨੂੰ ਸੈਲੀਬ੍ਰੇਟ ਕਰਾਂਗਾ ਤੁਹਾਡੇ ਨਾਲ। ਨਾਲ ਹੀ ਇੱਕ ਚੀਜ਼ ਮੈਂ ਕਲੀਅਰ ਕਰਨੀ ਚਾਹੁੰਦਾ ਵਾਂ ਕਿ ਜੋ ਸਰਕਾਰ ਸਾਡੇ ਮੁੱਦਿਆਂ ਨੂੰ ਵਿਧਾਨ ਸਭਾ ਦੇ ਵਿੱਚ ਚੁੱਕਦੀ ਪਈ ਆ, ਠੀਕ ਆ, ਸਾਡਾ ਫਰਜ਼ ਬਣਦਾ, ਸਾਡਾ ਹੱਕ ਬਣਦਾ ਕਿ ਅਸੀਂ ਇੱਕ ਸੋਚ ਸਮਝ ਕੇ, ਸਾਰੇ ਪੜ੍ਹੇ ਲਿਖੇ ਲੋਕ ਨੇ, ਸਾਰੇ ਬੁੱਧੀਮਾਨ ਲੋਕ ਨੇ, ਸਾਰੇ ਬਾਈਬਲ ਦੀ ਨੌਲੇਜ ਰੱਖਦੇ ਨੇ, ਵਚਨਾਂ ਦੇ ਉੱਪਰ ਚੱਲਣ ਵਾਲੇ ਲੋਕ ਨੇ। ਇਸ ਕਰਕੇ ਮੈਂ ਹੱਥ ਜੋੜ ਕੇ ਅਪੀਲ ਕਰਦਾ ਵਾਂ ਕਿ ਜਿਹੜੀ ਵੋਟ ਆ, ਸੋਚ ਸਮਝ ਕੇ ਪਾਰਟੀ ਨੂੰ ਪਾਈ ਜਾਵੇ।
ਬ੍ਰਦਰ ਜੀ, ਮੇਰਾ ਲਾਸਟ ਵਿੱਚ ਕੁਐਸਚਨ ਇਹ ਆ ਕਿ ਸਾਨੂੰ ਸਭ ਨੂੰ ਵੋਟ ਕਿਹਨੂੰ ਪਾਉਣੀ ਚਾਹੀਦੀ ਹੈ?
ਬ੍ਰਦਰ ਜੀ, ਵੋਟ ਦੀ ਅਸੀਂ ਗੱਲ ਕਰੀਏ ਤੇ ਸਾਨੂੰ ਹੱਥ ਜੋੜ ਕੇ ਬੇਨਤੀ ਹੈ ਮੇਰੀ ਸਾਰਿਆਂ ਨੂੰ ਕਿ ਇਹ ਵੋਟ ਜਿਹੜੀ ਆਮ ਆਦਮੀ ਪਾਰਟੀ ਨੂੰ ਪਾਈ ਜਾਵੇ, ਕਿਉਂਕਿ ਕਾਫੀ ਸਾਡੇ ਸਿਆਸੀ ਲੀਡਰ ਨੇ ਕਿ ਜਿਹੜੇ ਦੁਬਾਰਾ ਪਾਰਟੀ ਦੇ ਵਿੱਚ ਰੀਜੁਆਇਨ ਕਰ ਚੁੱਕੇ ਨੇ। ਇਹ ਵੋਟ ਦੇ ਸੱਚਮੁੱਚ ਹੀ ਆਮ ਆਦਮੀ ਪਾਰਟੀ ਦੀ ਵੋਟ ਜਿਹੜੀ ਆ ਝਾੜੂ ਦੇ ਹੱਕ ਦੇ ਵਿੱਚ ਜਾਣੀ ਚਾਹੀਦੀ ਹੈਗੀ ਆ। ਤਾਂ ਅਸੀਂ ਬੇਨਤੀ ਕਰਦੇ ਹਾਂ ਸਾਡੇ ਆਪਣੀ ਕਮਿਊਨਿਟੀ ਨੂੰ, ਭਾਈਚਾਰੇ ਨੂੰ ਕਿ ਇਹ ਵੋਟ ਜਿਹੜੀ ਇਸ ਵਾਰ ਆਮ ਆਦਮੀ ਪਾਰਟੀ ਨੂੰ ਦਿੱਤੀ ਜਾਵੇ ਤੇ ਜਿੱਤ ਉਹਨਾਂ ਦੀ ਝੋਲੀ ਦੇ ਵਿੱਚ ਪਾਈ ਜਾਵੇ।
ਬਹੁਤ ਵਧੀਆ। ਇਹ ਸਨ ਜੋ ਕਿ ਸਾਡੇ ਬ੍ਰਦਰ ਯੂਨਸ ਭੱਟੀ, ਜੋ ਕਿ ਆਪਣੇ ਮਸੀਹ ਭਰਾਵਾਂ ਨੂੰ ਅਪੀਲ ਕੀਤੀ ਆ ਕਿ ਜੋ ਵੋਟ ਸਾਨੂੰ ਆਮ ਆਦਮੀ ਪਾਰਟੀ ਨੂੰ ਹੀ ਪਾਉਣੀ ਚਾਹੀਦੀ ਆ। ਔਰ Vishal Ramdasia ਚੈਨਲ ਦੇ ਨਾਲ ਜੁੜੇ ਰਹੋ।